ਬਿਲਕੁਲ ਜੀ, ਮੈਂ ਜੋ ਵੀ ਇਹਨਾਂ ਦੀ ਮੰਗ ਹੈ ਉਹ ਮਾਨਯੋਗ ਮੁੱਖ ਮੰਤਰੀ ਸਾਹਿਬ ਤੱਕ ਪਹੁੰਚਾਊਂਗਾ। ਔਰ ਵੈਸੇ ਤਾਂ ਮੁੱਖ ਮੰਤਰੀ ਸਾਹਿਬ ਦਾ ਜਿਹੜਾ ਉਪਰਾਲਾ ਉਹ ਦਿਨ ਰਾਤ ਲੱਗੇ ਰਹਿੰਦੇ। ਮੈਂ ਤਾਂ ਜਦੋਂ ਤੱਕ ਤਿਆਰ ਹੋ ਕੇ ਨਿਕਲਦਾ ਘਰੋਂ, ਮੁੱਖ ਮੰਤਰੀ ਸਾਹਿਬ ਦੋ ਸ਼ਹਿਰ ਘੁੰਮ ਵੀ ਆਉਂਦੇ ਆ। ਸੋ ਹਾਂਜੀ, ਸੋ ਪੂਰੇ ਨਹੀਂ, ਪੂਰੀ ਮਿਹਨਤ ਨਾਲ, ਸ਼ਿੱਦਤ ਨਾਲ ਲੱਗੇ ਹੋਏ ਆ। ਔਰ ਖੇਡਾਂ ਇੱਕ ਤੰਦਰੁਸਤ ਸਮਾਜ ਦੀ ਸਿਰਜਣਾ ਕਰਨ ਦਾ ਇੱਕ ਬੜਾ ਸਿੱਧਾ ਸਾਦਾ ਇੱਕ ਮਤਲਬ ਇੱਕੋ ਇੱਕ ਰਾਹ ਹੈ, ਐਜੂਕੇਸ਼ਨ ਤੇ ਖੇਡਾਂ। ਸੋ ਖੇਡਾਂ ਉਤਸ਼ਾਹਿਤ ਤਾਂ ਹੁੰਦੀਆਂ ਜਦੋਂ ਇਹਨਾਂ ਨੂੰ ਤੁਸੀਂ ਕਰੀਅਰ ਨਾਲ ਜੋੜਦੇ ਹੋ। ਪਹਿਲਾਂ ਤਾਂ ਸਾਡੇ ਓਲੰਪੀਅਨ ਵੀ ਮਤਲਬ ਕੋਈ ਹੱਥ ਨਹੀਂ ਫੜਦਾ ਸੀ ਉਹਨਾਂ ਦਾ। ਸੋ ਹੁਣ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ, ਭਗਵੰਤ ਮਾਨ ਜੀ ਨੇ ਇੱਕ ਐਡੀ ਵਧੀਆ ਪਾਲਿਸੀ ਬਣਾਈ ਹੈ ਵੀ ਆਉਂਦਿਆਂ ਨੂੰ ਉਹਨਾਂ ਨੂੰ ਫਾਈਨੈਂਸ਼ੀਅਲ ਮਦਦ, ਤਿਆਰੀ ਕਰਨ ਵਾਸਤੇ ਵੀ ਮਦਦ, ਫਿਰ ਜਿਹੜੀਆਂ ਸਰਕਾਰੀ ਜੌਬਸ ਦੇਣੀਆਂ। ਸੋ ਇਹ ਬੜਾ ਵੱਡਾ ਇਨਕਲਾਬੀ ਕਦਮ ਹੈ। ਸੋ ਇਹਨਾਂ ਨੂੰ ਵੀ ਸਾਰੇ ਸਾਡੇ ਪੰਜਾਬ ਦੇ ਜਿਹੜੇ ਬੱਚੇ ਉਹ ਉਤਸ਼ਾਹਿਤ।
ਸੰਧਵਾਂ ਸਾਹਿਬ, ਜੋ ਇਹ STADIUM ਦੇ ਵਿੱਚ ਖੜੇ ਹੋਏ ਆ, ਇਸ ਦੀ ਹਾਲਤ ਬਹੁਤ ਖਸਤਾ ਹੈ। ਪਹਿਲਾਂ ਵੀ ਖਬਰਾਂ ਲੱਗ ਚੁੱਕੀਆਂ ਨੇ, ਪਰ ਸਰਕਾਰ ਨੇ ਹਜੇ ਤੱਕ ਧਿਆਨ ਨਹੀਂ ਦਿੱਤਾ ਇਸ ਵੱਲ।
ਨਹੀਂ ਨਹੀਂ,
ਬਾਥਰੂਮ ਵਗੈਰਾ ਬਹੁਤ ਸਾਰੀਆਂ ਚੀਜ਼ਾਂ ਟੁੱਟੀਆਂ ਪਈਆਂ ਨੇ, ਲੋਕ ਅੰਦਰ ਵੜ ਆਉਂਦੇ ਨੇ, ਦੀਵਾਰਾਂ ਟੁੱਟੀਆਂ ਪਈਆਂ ਨੇ।
ਤੇ ਆਪਾਂ ਮੈਂ ਲਿਖੂੰਗਾ ਸੰਬੰਧਿਤ ਸਾਡੇ ਖੇਡ ਮੰਤਰੀ ਸਾਹਿਬ ਨੂੰ ਲਿਖੂੰਗਾ ਔਰ ਸੈਕਟਰੀ Sports ਨੂੰ ਵੀ ਲਿਖੂੰਗਾ, ਜੋ ਜੋ ਕਮੀਆਂ ਉਹ ਦੂਰ ਕਰਾ ਲਾਂ। ਮੈਨੂੰ ਤਾਂ ਸੋਹਣਾ ਲੱਗਿਆ ਆ ਕੇ ਇਹ ਪਤਾ ਨਹੀਂ ਬਾਹਰ ਤਾਂ
ਨਹੀਂ, ਦੇਖੋ, ਇਹ
ਬਾਹਰ ਜਦੋਂ ਹਾਂਜੀ।
ਕੁਝ ਹੋਰ ਜੀ।
ਸੰਧਵਾਂ ਸਾਹਿਬ, ਇਹ ਬਣਾਇਆ ਸਰਦਾਰ Parkash Singh Badal ਨੇ, ਹੁਣ ਸੰਭਾਲ ਤੁਸੀਂ ਕਰ ਲਓ।
ਨਹੀਂ, ਸਾਂਭ ਲਾਂਗੇ, ਸਾਂਭ ਲਾਂਗੇ,
ਹਾਂਜੀ ਹਾਂਜੀ,
ਸਰ, ਇਹਦਾ ਨਾ ਇੰਟਰਨੈਸ਼ਨਲ ਪੱਧਰ ਦਾ ਡਿਜ਼ਾਈਨ ਬਣਾਇਆ, ਲੇਕਿਨ ਸਾਡੇ ਭਾਰਤ ਨੂੰ ਇਹ ਡਿਜ਼ਾਈਨ ਜਿਹੜਾ ਨਾ ਪ੍ਰੋਪਰ ਸੂਟ ਨਹੀਂ ਕੀਤਾ, ਕਿਉਂਕਿ ਦੇਖੋ ਕਿੰਨੇ ਸਾਡੇ ਕੋਲ ਗੈਸਟ ਆਉਂਦੇ ਨੇ, ਉਹਨਾਂ ਦੇ ਬਹਿਣ ਨੂੰ ਸਾਡੇ ਕੋਲ ਪ੍ਰੋਪਰ ਜਗ੍ਹਾ ਹੀ ਨਹੀਂ।
ਸਾਂਭ ਲਾਂਗੇ,
ਅਸੀਂ ਨਾ ਉਹ ਇੱਟਾਂ ਉੱਟਾਂ ਲਾ ਕੇ ਸਟੇਜ ਨੂੰ ਅਸੀਂ ਬਣਾਉਣ ਦੀ ਕੋਸ਼ਿਸ਼ ਕਰਦੇ। ਜੇ ਤੁਸੀਂ ਥੋੜ੍ਹਾ ਜਿਹਾ ਇੱਧਰ ਤਰੱਦਦ ਕਰੋ ਤਾਂ ਇਹ ਘੱਟੋ ਘੱਟ ਮੰਚ ਇੱਕ ਇਹੋ ਜਿਹਾ ਬਣ ਜਾਏ ਜਿਹਦੇ ਉੱਤੇ ਥੋੜ੍ਹੇ ਜਿਹੜੇ ਸਾਡੇ ਕੋਲ ਮਾਣਯੋਗ ਸ਼ਖਸੀਅਤਾਂ ਆਉਂਦੇ ਨੇ, ਉਹਨਾਂ ਨੂੰ ਅਸੀਂ ਬਿਠਾ ਸਕੀਏ।
ਬਣਾ ਦਿਆਂਗੇ, ਬਣਾ ਦਿਆਂਗੇ, ਬਣਾ ਦਿਆਂਗੇ, ਕਿਹੜੀ ਗੱਲ ਹੈ ਜੀ।
ਬਹੁਤ ਬਹੁਤ ਧੰਨਵਾਦ।
ਕਰੋ ਜਸਵੀਰ ਸਿੰਘ ਜੀ ਅੱਗੇ।
ਹਾਂਜੀ।